ਸਨਮਾਨਯੋ ਗੁਰੂ ਰੂਪ ਸਾਧ ਸੰਗਤ ਜੀਓ ਫਤਿਹ ਪ੍ਰਵਾਨ ਕਰਨੇ ਵਾਹਿਗੁਰੂ ਜੀ ਦਾ ਅਲਸਾ ਵਾਹਿਗੁਰੂ ਜੀ ਕੀ ਫਤਿਹ ਮਨੁਖ ਦੇ ਪ੍ਰਾਣਾ ਵਿੱਚ ਜੋ ਪਿਆਸ ਹੈ ਤੜਪ ਹੈ ਖਿੱਚ ਹੈ ਉਹ ਅਨੰਦ ਅਨੰਦ ਵਿੱਚ ਸਭ ਕੁਝ ਆ ਜਾਂਦਾ ਹੈ ਅਧਿਆਤਮਕ ਬਲ ਸਮਾਧੀ ਪਰਮ ਰਸ ਪਰਮ ਸ਼ਾਂਤੀ ਨਿਰਵੈਰਤਾ ਨਿਰਭੈਤਾ ਤਮਾਮ ਦੇਵੀ ਗੁਣ ਇੰਜ ਕਹਿ ਲੋ ਸਾਰੇ ਰੱਬੀ ਗੁਣਾ ਨੂੰ ਜੇ ਕਿਦਰੇ ਇੱਕ ਸ਼ਬਦ ਦੇ ਚ ਬਿਆਨ ਕਰਨਾ ਹੋਵੇ ਤੇ ਇਤਨਾ ਹੀ ਕਹਿ ਦੇਣਾ ਕਾਫੀ ਹੈ ਅਨੰਦ ਕਿਦੇ ਸਭ ਕੁਝ ਆ ਗਿਆ ਜੀ ਤੇ ਮੈਂ ਇਹ ਵੀ ਹਰ ਕਰਦਿਆਂ ਅਨੰਦ ਨੂੰ ਕਿਦਰੇ ਸੁੱਖ ਨਾ ਸਮਝ ਲੈਣਾ ਸੁੱਖ ਸੀਮਤ ਹੁੰਦਾ ਹੈ ਔਰ ਸੁਖ ਨੂੰ ਦੁੱਖ ਵਿੱਚ ਬਦਲਦਿਆਂ देर ਨਹੀਂ ਲੱਗਦੀ ਸਾਰਿਆਂ ਦੀ ਜ਼ਿੰਦਗੀ ਦਾ ਇਹ ਅਨੁਭਵ ਹੋਵੇਗਾ ਕੱਲ ਤੱਕ ਜੋ ਸੁਖ ਸੀ ਉਹ ਅੱਜ ਦੁੱਖ ਬਣ ਗਏ ਹਰ ਉਹ ਵਸਤੂ ਜੋ ਕਿਸੇ ਵਕਤ ਸੁਖ ਪ੍ਰਤੀਤ ਹੁੰਦੀ ਹੈ ਲਾਜ਼ਮੀ ਨਹੀਂ ਉਹ ਸੁਖ ਹਮੇਸ਼ਾ ਹੀ ਹੋਵੇ ਉਹ ਦੁੱਖ ਵਿੱਚ ਬਦਲ ਜਾਂਦਾ ਹੈ لیکن انند اپنی اک ਥਾਂ تے انند ਸਿੱਧਾ ਪ੍ਰਮਾਤਮਾ تو ملدا ہے ਸੁਖ ਪਦਾਰਥਾਂ تو ملدا ہے تے ਪਦਾਰਥ ਪ੍ਰਮਾਤਮਾ دی ਛਾਇਆ ਨੇ ਮਹਾ ਮਾਈ ਤਾਂ ਕੀ ਹੈ ਛਾਇਆ درخت دی ਛਾਇਆ ਲਈ ਸਾਨੂੰ ਕੋਈ ਉੱਪਰ ਉੱਠਣ دی ਲੋੜ ਨਹੀਂ ਛਾਇਆ زمین تے بھی مل ਜਾਂਦੀ ਹੈ ਪਦਾਰਥਾਂ ਨੂੰ ਪ੍ਰਾਪਤ ਕਰਨ ਲਈ ਧੀਆਂ ਪੁੱਤਰਾਂ ਦੀ ਪੂਰਤੀ ਕਰਨ ਲਈ ਸੰਸਾਰਿਕ ਜਸ ਪ੍ਰਪਤਾ ਹਾਸਲ ਕਰਨ ਲਈ ਕੋਈ ਸੁਰਤ ਉੱਚੀ ਕਰਨ ਦੀ ਲੋੜ ਨਹੀਂ ਹੈ ਨਿਰਵੈਰ ਬਣੰਦੀ ਨਿਰਵੈ ਜੋ ਹੈ ਨਿਰਭੈ ਬਣੰਦੀ ਵਿਆਨੂ ਬਣੰਦੀ ਇਸ ਤਰ੍ਹਾਂ ਦੀ ਕੋਈ ਲੋੜ ਨਹੀਂ ਹੈ بڑے بڑے ਕਠੋਰ ਬੰਦਿਆਂ ਦੇ ਵੀ ਧੀਆਂ ਪੁੱਤਰ ਹੈਗੇ ਨੇ ਪਰ بڑے بڑے ਜ਼ਾਲਮ ਲੋਕਾਂ ਕੋਲ ਵੀ ਸਦਾ ਹੈ ਸੀ बड़े-बड़े दुष्ट मनुखਾਂ ਕੋਲ ਵੀ ਸੰਸਾਰ ਦੇ ਸੁੱਖ ਹੈ ਸੰ। ਸੁੱਖ ਦੀ ਪ੍ਰਾਪਤੀ ਲਈ ਕੋਈ ਸੁਰਤ ਉੱਚੀ ਕਰਨ ਦੀ ਲੋੜ ਨਹੀਂ। ਇਸ ਵਾਸਤੇ ਮੈਂ ਅਰਜ਼ ਕਰਾਂ بڑے-बड़े ਨੀਵੇਂ मनुखਾਂ ਕੋਲ ਵੀ ਤੁਹਾਨੂੰ ਦੁਨਿਆਵੀ ਸੁੱਖ ਮਿਲਣਗੇ। بڑے-बड़े दुष्ट ਬੰਦਿਆਂ ਕੋਲ ਵੀ ਤੁਹਾਨੂੰ ਸੰਸਾਰ ਦਾ ਸੁੱਖ ਮਿਲੇਗਾ। ਕਿਉਂਕਿ ਸੁੱਖ ਕੀ ਹੈ ਸੰਸਾਰਿਕ ਪਦਾਰਥ। ਇਹ درخت ਦੀ ਛਾਇਆ ਹੈ। ਪਰਮਾਤਮਾ ਰੂਪੀ ਦਰਖਤ ਦੀ ਛਾਇਆ ਹੈ ਇਹ ਛਾਇਆ ਬਦਲਦੀ ਰਹਿੰਦੀ ਹੈ ਅਜੇ ਇਸ ਪਾਸੇ ਕੱਲ ਉਸ ਪਾਸੇ ਛਾਇਆ ਦੇ ਚ ਪਲਟਾ ਹੈ ਛਾਇਆ ਜ਼ਮੀਨ ਤੇ ਮਿਲ ਜਾਂਦੀ ਹੈ ਜ਼ਮੀਨ ਤੋਂ ਉੱਪਰ ਉੱਠਣ ਦੀ ਲੋੜ ਨਹੀਂ ਪਰ ਫਲ ਚਾਹੀਦਾ ਹੈ ਹੋ ਸਕਦਾ ਹੈ ਦਰਖਤਾਂ ਦੇ ਫਲ ਜ਼ਮੀਨ ਦੇ ਤੇ ਗਰੇ ਮਿਲ ਜਾਣ ਮਿਲਦੇ ਨੇ ਨਾਮ ਦਾ ਫਲ ਆਨੰਦ ਦਾ ਫਲ ਜ਼ਮੀਨ ਤੇ ਗਰਿਆ ਹੋਇਆ ਨਹੀਂ ਮਿਲੇਗਾ ਸੁਰਤ ਉੱਚੀ ਕਰਨੀ ਪਵੇਗੀ ਬਹੁਤ ਉੱਚੀ ਕਰਨੀ ਪਵੇਗੀ ਉਹ ਚੜਾਈਆਂ ਦਾ ਮਾਰਗ ਹੈ ਜਿਸ ਨੂੰ ਭਗਤ ਕਬੀਰ ਨੇ ਕਿਹਾ ਹੈ ਕਿ ਜਹ ਮਾਰਗ ਪੰਡਤ ਗਏ ਪਾਛੇ ਪਰੇ ਬਹੀਰ ਇੱਕ ਔਘਟ ਘਾਟੀ RAM ਕੀ ਤੇ ਚੜ ਰਿਹਾ ਕਬੀਰ ਜਿਸ ਰਸਤੇ ਤੇ ਚਤਰਚਲਾਗ ਤੇ ਕਰਮ ਕਾਂਢੀ ਮਨੁੱਖ ਚੱਲ ਪਏ ਨੇ ਦੁਨੀਆ ਬਹੁਤ ਉਹਨਾਂ ਦੇ ਪਿੱਛੇ ਬਹੁਤ ਜੋ ਕਹਿੰਦੇ 10 ਮਿੰਟ ਦੇ ਸਮਾਦੀ ਲੱਗ ਜਾਏਗੀ ਅਸੀਂ ਤੁਹਾਡੀ ਮਨੋ ਕਾਮਨਾ ਦੀ ਪੂਰਤੀ ਕਰਦੇ ਹਾਂ ਇਹ ਤਵੀਜ਼ ਲੈ ਜਾਓ ਪੁਰਾਣਾ ਕੰਮ ਤੁਹਾਡਾ ਹੋ ਜਾਏਗਾ ਇਸ ਤਰ੍ਹਾਂ ਦੇ ਲੋਕਾਂ ਦੇ ਪਿੱਛੇ ਬੜੀ ਭੀੜ ਹੈ ਕਿ ਇਸ ਤਰ੍ਹਾਂ ਦੇ ਲੋਕਾਂ ਦੇ ਪਿੱਛੇ ਚੱਲਣ ਲਈ ਕੋਈ ਉੱਚਾ ਨਹੀਂ ਉੱਠਣਾ ਪੈਂਦਾ। ਇਹਦੀ ਮਰਜ਼ ਕਰਦੇ ਆ। ਕਤਈ ਉੱਚਾ ਨਹੀਂ ਉੱਠਣਾ ਪੈਂਦਾ। ਪਰ ਜੇ ਕਬੀਰ ਦੇ ਪਿੱਛੇ ਚੱਲਣਾ ਹੋਵੇ ਕਬੀਰ ਤੇ ਘਾਟੀ ਦਾ ਮਾਰਗ ਹੈ। ਪਹਾੜੀ ਰਸਤਾ। ਕਬੀਰ ਦਾ ਗਿਆਨ ਕਿਸੇ ਮਹਾਨ ਅਵਤਾਰੀ ਪੁਰਸ਼ ਕੋਲ ਘਟ ਨਹੀਂ ਹੈ ਪਰ ਕਬੀਰ ਦੇ ਪਿੱਛੇ ਕੋਈ ਭੀੜ ਨਹੀਂ ਹੈ ਕਬੀਰ ਨਿਵਾਣ ਦਾ ਰਸਤਾ ਨਹੀਂ ਚੁੜਦੇ ਪੀੜੀ ਚੜਹਾਈਆਂ ਦਾ ਮਾਰਗ ਇੱਕ ਅਉ ਘਟ ਘਾਟੀ ਰਾਮ ਕੀ ਤਿੰਛੜ ਰਿਹਾ ਕਬੀਰ ਇੱਕ ਵਿਖੜੀ ਘਾਟੀ ਤੇ ਮੈਂ ਚੱਲ ਲਿਆ ਕਬੀਰ ਕਹਿੰਦੇ ਮੇਰੇ ਅੱਗੇ ਕੋਈ ਨਹੀਂ ਕਿ ਮੇਰੀ ਢਾਰਸ ਵੱਜੇ ਕਿ ਮੈਥੋਂ ਅੱਗੇ ਵੀ ਕੋਈ ਜਾ ਰਿਹਾ ਹੈ ਪਰ ਮੇਰੇ ਪਿੱਛੇ ਵੀ ਕੋਈ ਨਹੀਂ ਪਤਾ ਹੈ ਉਸ ਰਸਤੇ ਨੂੰ ਉਜੜਿਆ ਹੋਇਆ ਰਸਤਾ ਕਹਿੰਦੇ ਨੇ ਜਿਸ ਤੇ ਕੋਈ ਚਲੇ ਨਾ ਕਦੋਂ ਰਸਤਾ ਉਜੜ ਗਿਆ ਕਿਉਂ ਕੋਈ ਚੱਲਦਾ ਹੀ ਨਹੀਂ ਪਤਨੀ ਦੋਸ਼ਵਤ ਬਰਦਾਸ਼ ਕਰੋਗੇ ਕਿ ਨਹੀਂ ਸਾਰੇ ਰਸਤਿਆਂ ਦੇਤੇ ਵਸੇਲੇ ਬੜੇ ਨੇ ਬੜੀਆਂ ਰੌਣਕਾਂ ਨੇ ਇੱਕ ਧਰਮ ਦਾ ਮਾਰ ਹੀ ਮੈਨੂੰ ਉਜੜਿਆ ਹੋਇਆ ਦਿਖਾਈ ਦਿੰਦਾ ਇਸ ਲਈ ਵਾਸਤੇ ਬੇਸ਼ਤਰ ਚਰਚ ਸੁਣਨੇ ਹੋ ਗਏ ਨੇ ਉਜੜ ਗਏ ਨੇ ਬੇਸ਼ਤਰ ਮਸਜਿਦਾਂ ਬਿਲਕੁਲ ਸੁਨੀਆਂ ਹੋ ਗਈਆਂ ਸਨਾਟਾ ਛਾਇਆ ਹੈ। ਔਰ ਬੇਸ਼ਤਰ ਗੁਰਦੁਆਰੇ ਖਾਲੀ। ਕੋਈ ਅੰਮ੍ਰਿਤ ਵੇਲੇ ਉਮੰਗ ਤੇ ਤਰੰਗ ਲੈ ਕੇ ਆਏ ਹੋਵਨ। ਇਸ ਤਰ੍ਹਾਂ ਦੁਨੀਆ ਦੇ ਸਾਰੇ ਗੁਰਦੁਆਰਿਆਂ 'ਚ ਇਸ ਤਰੀਕੇ ਦੇ ਨਾਲ ਗੱਲ ਨਹੀਂ। ਇਸ ਨੂੰ ਇੱਕ ਮਹਾਨ ਸ਼ਾਇਰ ਇੰਜ ਕਹਿੰਦਾ ਹੈ। ਕਾਫਲੇ ਯਾ ਵੜ ਗਏ ਯਾ ਮਿਟ ਗਏ ਰਾਸਤੇ ਸਮਸਾਨ ਨਜ਼ਰ ਆਤੇ ਹਨ ਕਹਿੰਦੇ ਰੱਬ ਦੇ ਮਾਰਗ ਤੇ ਜਿਹੜੇ ਚਲੇ ਸੰ ਪੁੱਛ ਤੇ ਪਹੁੰਚ ਗਏ ਕੁਝ ਰਸਤੇ ਚ ਖੱਪ ਗਏ ਤੇ ਕਹਿੰਦਾ ਹੁਣ ਤੇ ਰਸਤਾ ਉਜੜਿਆ ਆਇਆ ਦਿਖਾਈ ਦਿੰਦਾ ਉਜੜਿਆ ਆਇਆ ਚੱਲਿਆ ਸੀ ਕਿਸੇ ਵਕਤ ਰਵਿਦਾਸ ਜੁੱਤੀਆਂ ਗੰਢਣ ਵਾਲੇ ਤੇ ਜੁੱਤੀਆਂ ਬਣਾਉਣ ਵਾਲੇ ਮੋਚੀ ਤਾਨੂੰ ਸਾਰੀ ਦੁਨੀਆ 'ਚ ਮਿਲਣਗੇ ਮਜਾਲੇ ਇਨਾਂ 'ਚ ਕੋਈ ਰਵਦਾਸ ਬੈਠਾ ਹੋਵੇ ਨਹੀਂ ਹੈ ਕਪੜੇ ਬੁਣਨ ਵਾਲੇ ਤੇ ਕਪੜਿਆਂ ਨੂੰ ਛਿੰਬਣ ਵਾਲੇ ਕਪੜਿਆਂ ਨੂੰ ਰੰਗ ਦੇਣ ਵਾਲੇ ਛਿੰਬੇ ਤੁਹਾਨੂੰ ਸਾਰੀ ਦੁਨੀਆ 'ਚ ਮਿਲਣਗੇ ਪਰ ਇਸ ਤਰ੍ਹਾਂ ਦਾ ਨਾਮ ਦੇਓ ਜੋ ਕਪੜਿਆਂ ਨੂੰ ਰੰਗ ਚਾੜਦਿਆਂ ਚਾੜਦਿਆਂ ਆਪਣੇ ਮਨ ਨੂੰ ਵੀ ਰੰਗ ਚਾੜਦੇ ਹੈ ਤੇ ਜਿਹੜਾ ਕਪੜੇ ਰੰਗਾਣ ਲਈ ਆਵੇ ਉਹਨੂੰ ਵੀ ਰੰਗ ਦੇ ਦੇ। ਰੰਗਨ ਰਾਂਗੋਂ ਸੇਵਨ ਸੇਵੋਂ। ਰਾਮ ਨਾਮ ਬਿਨ ਘਰੀ ਨਾ ਜੀਵੋਂ। ਸ਼੍ਰੀ ਨਾਮ ਦੇਵ। ਕਹਿੰਦੇ ਮੇਰਾ ਕਪੜੇ ਮੈਂ ਨਹੀਂ ਰੰਗਦਾ ਮਨ ਵੀ ਰੰਗਦਾ। ਔਰ ਜਿਹੜੇ ਕਪੜੇ ਰੰਗਾਣ ਲਈ ਆਂਦੇ ਨੇ ਮੇਰੇ ਉਹਨਾਂ ਦੇ ਕਪੜੇ ਨਹੀਂ ਰੰਗਦਾ ਉਹਨਾਂ ਦੇ ਮਨ ਵੀ ਰੰਗ ਦਿੰਦਾ। ਜਵਦਾ ਆਸ ਮੇਰੀਆਂ ਜੁੱਤੀਆਂ ਨਹੀਂ ਗਣਦਾ ਇਧਰ ਜੁੱਤੀ ਗੰਢੀ ਜਾ ਰਿਹਾ ਹੈ ਇਤਰਾ ਮਨ ਆਪਣਾ ਮਨ ਪ੍ਰਭੂ ਨਾਲ ਗੰਢੀ ਜਾ ਰਿਹਾ ਹੈ ਤੇ ਜਿਹੜਾ ਜੁੱਤੀ ਗੰਢਣ ਲਈ ਆਇਆ ਹੈ ਕੋਸ਼ਿਸ਼ ਕਰ ਰਿਹਾ ਹੈ ਇਹਦਾ ਮਨ ਵੀ ਗੰਢਣਾ ਹੈ ਇਹ ਦੋ ਤਰ੍ਹਾਂ ਦਾ ਮੌਛੀ ਹੈ ਐਸਾ ਚਮਾਰ ਅਗਲੇ ਦੀ ਜੁੱਤੀ ਵੀ ਗੰਢ ਰਿਹਾ ਹੈ ਅਗਲੇ ਦਾ ਮਨ ਵੀ ਗੰਢ ਰਿਹਾ ਹੈ ਜੁੱਤੀ ਗੰਢਦੇ ਆ ਗੰਢਦੇ ਆ ਰੱਬ ਦੀ ਗੱਲ ਸੁਣਾਈ ਜਾਂਦਾ ਹੈ ਜੁੱਤੀਆਂ ਗਣਦੇਆਂ ਗਣਦੇਆਂ ਪਰਮਾਤਮਾ ਦੀ ਲਗਨ ਪੈਦਾ ਹੋ ਸਕੇ ਐਸੀ ਗੱਲ ਕਰੀ ਜਾਂਦਾ ਹੈ ਕੱਪੜਿਆਂ ਨੂੰ ਰੰਗਦੇਆਂ ਰੰਗਦੇਆਂ ਦੂਜਿਆਂ ਦੇ ਦਿਲ ਦਿਮਾਗ ਨੂੰ ਰੰਗਣ ਦੀ ਕੋਸ਼ਿਸ਼ ਕਰ ਰਿਹਾ ਹੈ ਨਾਮ ਦੇ ਉਹ ਸਿਰਫ ਤਾਣਾ ਪੇਟਾ ਇੱਕ ਕਰਕੇ ਕਬੀਰ ਕਪੜੇ ਨਹੀਂ ਬਣਦਾ ਬਲਕਿ ਸੁਰਤ ਤੇ ਸ਼ਬਦ ਨੂੰ ਵੀ ਇੱਕ ਕਰਦਾ ਹੈ ਜੀਵ ਤੇ ਬ੍ਰਹਮ ਨੂੰ ਵੀ ਇੱਕ ਕਰਦਾ ਹੈ ਉਹ ਐਸਾ ਜੁਲਾਹਾ ਹੈ نمازی تے بڑے نے پر فرید جیسا نمازی لبنا بہت اوکھا ہے بہت کٹھن ہے کاف لے یا بڑھ گئے یا مٹ گئے راستے سنسان نظر آتے ہیں اقبال کہ چلے سن خدا دے رستے تے جو کچھ تے پہنچ گئے کچھ رستے چی دم توڑ گئے ਰਾਸਤੇ ਸੁਨਨੇ ਪੈਨੇ ਉਜੜੇ ਹੋਏ ਨੇ ਇਸ ਸਦੀ ਦੇ ਵਿੱਚ ਅਗਰ ਕੋਈ ਮਾਰਗ ਉਜੜਿਆ ਹੈ ਤਾਂ ਸਿਰਫ ਧਰਮ ਦਾ ਬੜੀ ਰੌਣਕ ਹੈ ਥੀਏਟਰਾਂ ਦੇ ਵਿੱਚ ਕਲਬਾਂ ਦੇ ਵਿੱਚ ਅਯਾਸ਼ੀ ਦੇ ਅੜਿਆਂ ਦੇ ਵਿੱਚ ਜੂਏ ਖਾਨਿਆਂ ਦੇ ਵਿੱਚ ਮੈਖਾਨਿਆਂ ਦੇ ਵਿੱਚ ਬੜੀ ਰੌਣਕ ਰਾਸਤੇ ਸੁਨਸਾ ਨਜ਼ਰ ਆਤੇ ਹਨ ਕਾਰਨ ਇਹ ਰਸਤਾ ਪਹਾੜੀ ਰਸਤਾ ਹੈ ਚੜਾਈ ਦਾ ਰਸਤਾ ਹੈ ਤੇ ਹਰ ਬੰਦਾ ਚੜਾਈਆਂ ਤੇ ਨਹੀਂ ਚੜ ਸਕਦਾ ਜੇ ਸਰੀਰ ਕਰਕੇ ਚੜਨਾ ਹੋਵੇ ਤਾਂ ਵੀ ਕਠਨ ਹੈ ਜੇ ਸੁਰਤ ਕਰਕੇ ਚੜਨਾ ਹੋਵੇ ਤਾਂ ਵੀ ਕਠਨ ਹੈ ਧਰਮ ਦਾ ਮਾਰਗ ਹੈ ਸੁਰਤ ਨੂੰ ਉੱਚਾ ਕਰਨਾ ਹੈ ছায়ਾ ਦੁਨਿਆਵੀ ਸੁੱਖ ਤੇ ਜ਼ਮੀਨ ਤੇ ਵੀ ਮਿਲ ਜਾਣਗੇ ਕਿਉਂਕਿ ਇਧਰਖਤ ਦੀ ਛਾਂ ਜ਼ਮੀਨ ਤੇ ਉੱਚਾ ਉੱਠਣ ਦੀ ਲੋੜ ਨਹੀਂ ਹੈ ਧਨਵਾਨ ਬਣਨ ਲਈ ਲਾਜ਼ਮੀ ਨਹੀਂ ਹੈ ਕਿ ਕੋਈ ਸੰਤੋਖੀ ਵੀ ਬਣੇ। ਧੀਆਂ ਪੁੱਤਰ ਦੀ ਪ੍ਰਾਪਤੀ ਕਰਨ ਲਈ ਲਾਜ਼ਮੀ ਨਹੀਂ ਕਿ ਕੋਈ ਜੱਪ ਤੱਕ ਵੀ ਕਰੇ। ਧੀਆਂ ਪੁੱਤਰ ਤੇ ਪਸ਼ੂ ਪਖ ਪੱਖੀਆਂ ਦੇ ਵੀ ਹੁੰਦੇ ਨੇ। ਔਲਾਦ ਤੇ ਉਹਨਾਂ ਦੀ ਵੀ ਆਉਂਦੀ ਹੈ। ਸਰ ਕਿਤਾਬਲੀ ਦਾ ਕਰਤਾ ਕਹਿੰਦਾ ਹੈ ਨਿੰਦਰਾ ਆਲਸ ਭੋਗ ਭੈ ਇਹ ਬਸ ਪੁਰਖ ਸਮਾਨ ਨਰਨ ਗਿਆਨ ਨੇ ਜ ਅਧਿਕਤਾ ਗਿਆਨ ਬਿਨਾ ਪਸ਼ੂ ਜਾ। ਰੱਬੀ ਗਿਆਨ ਤੋਂ ਬਿਨਾ ਮਨੁੱਖ ਦੀ ਕੀ ਬੁਕਤੇ ਕੁਝ ਵੀ ਨਹੀਂ। ਤਾਂ ਖੈਰ ਮੈਂ ਅਰਜ਼ ਕਰਾਂ ਮਨੁੱਖ ਦੇ ਪ੍ਰਾਣਾਂ ਵਿੱਚ ਪਿਆਸ ਤੇ ਐਸੀ ਹੈ ਕਿ ਐਸਾ ਸੁਖ ਮਿਲੇ ਜਿਹੜਾ ਦੁੱਖ ਦੇਚ ਨਾ ਬਦਲੇ ਉਸੇ ਨੂੰ ਆਨੰਦ ਕਹਿੰਦੇ ਨੇ। ਐਸਾ ਜੀਵਨ ਮਿਲੇ ਜੋ ਮੌਤ ਦੇਚ ਨਾ ਬਦਲੇ ਉਸੇ ਨੂੰ ਆਨੰਦ ਕਹਿੰਦੇ ਨੇ। ਐਸਾ ਸੁਭਪਣ ਮਿਲੇ ਜੋ ਕਰੂਪਤਾ ਦੇਚ ਨਾ ਬਦਲੇ ਉਸੇ ਨੂੰ ਆਨੰਦ ਕਹਿੰਦੇ ਨੇ। ਔਰ ਐਸਾ ਨਫਾ ਜੋ <li>ਉਲੀ ਦੇ ਚ ਪਵੇ ਜੋ ਨੁਕਸਾਨ ਦੇ ਚ ਨਾ ਬਦਲੇ ਉਸੇ ਨੂੰ ਆਨੰਦ ਕਹਿੰਦੇ ਹਨ ਆਨੰਦ ਆਨੰਦ ਸਭ ਕੋ ਕਹੇ ਆਨੰਦ ਗੁਰੂ ਤੇ ਜਾਣਿਆ ਮੈਂ ਫਿਰ ਅਰਜ਼ ਕਰਾਂ ਸੁਖ ਪਦਾਰਥਾਂ ਤੋਂ ਵੀ ਮਿਲ ਜਾਂਦਾ ਹੈ ਆਨੰਦ ਪਰਮਾਤਮਾ ਤੋਂ ਮਿਲੇਗਾ ਸੁਖ ਪਰਵਾਰ ਤੋਂ ਵੀ ਮਿਲ ਸਕਦਾ ਹੈ ਆਨੰਦ ਨਿਰੰਕਾਰ ਤੋਂ ਮਿਲੇਗਾ ਔਰ ਆਨੰਦ ਕੀ ਹੈ ਇਹ ਜੋ ਮਨੁੱਖ ਦੇ ਪ੍ਰਾਣਾਂ ਵਿੱਚ ਪਿਆਸ ਹੈ ਐਸੀ ਜ਼ਿੰਦਗੀ ਮਿਲੇ ਜੋ ਮੌਤ ਦੇ ਚਨਾ ਬਦਲੇ ਐਸੀ ਜਾਨੀ ਮਿਲੇ ਜੋ ਬੁਢੇਪੇ ਦੇ ਚਨਾ ਬਦਲੇ ਐਸਾ ਸੁੱਖ ਮਿਲੇ ਜੋ ਦੁੱਖ ਦੇ ਚਨਾ ਬਦਲੇ ਐਸੀ ਇੱਜ਼ਤ ਮਿਲੇ ਜਿਹਦੇ ਥੱਲੇ ਬੇਇੱਜ਼ਤੀ ਬਿਲਕੁਲ ਨਾ ਹੋਵੇ ਐਸੀਆਂ ਖੁਸ਼ੀਆਂ ਮਿਲਣ ਜਿਹਦੇ ਪਿੱਛੇ ਰਮ ਬਿਲਕੁਲ ਨਾ ਹੋਵੇ ਬਸ ਇਸੇ ਨੂੰ ਆਨੰਦ ਕਹਿੰਦੇ ਨੇ ਆਨੰਦ ਦੇ ਚ ਕੀ ਹੈ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਨਾਨਕ ਬੱਧਾ ਘਰ ਤਹਾ ਜਿੱਥੇ ਮਿਰਤ ਨਾ ਜਨਮ ਜਰਾ ਜਮਣਾ ਨਹੀਂ ਹੈ ਮਰਣਾ ਨਹੀਂ ਹੈ ਬੁਢੇਪਾ ਨਹੀਂ ਹੈ ਇਸ ਤਰ੍ਹਾਂ ਦੀ ਤਰਜ਼ੇ ਜ਼ਿੰਦਗੀ ਨਹੀਂ ਹੈ ਉੱਥੇ ਖੈਰ ਮੁਖਤਸਰ ਹੁਣ ਅਰਜ਼ ਕਰਾਂ ਆਨੰਦ ਦੀ ਪ੍ਰਾਪਤੀ ਦਾ ਵਸੀਲਾ ਜਪ ਤੇ ਜਪ ਉਸ ਨੂੰ ਕਹਿੰਦੇ ਨੇ ਕਿ ਰਸਨਾ ਕਿਸੇ ਇੱਕ ਸ਼ਬਦ ਨੂੰ ਬਾਰ-ਬਾਰ ਰਟਨ ਕਰੇ ਬਾਰ-ਬਾਰ ਵਾਹਿਗੁਰੂ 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 ਕਿ ਮੰਤਰ ਉਤਰਾ ਹੀ ਆਉਂਦਾ ਹੈ ਕਰੀਬਨ-ਕਰੀਬਨ ਜਿੰਨੀ ਦੇਰ ਦੇਚ ਅਸੀਂ ਸਵਾਸ-ਗਰਾਸ ਲੈਂਦੇ ਆਂ ਬਸ ਉਤਨੀ ਹੀ ਜੋ ਹੈ ਗਤੀ ਹੈ ਉਤਨੀ ਚ ਆਪਣੇ ਆਪ ਪੂਰਾ ਹੋ ਜਾਂਦਾ ਹੈ ਇਹਨੂੰ ਸਵਾਸ-ਗਰਾਸ ਦੇਚ ਪੂਰਾ ਨਹੀਂ ਕਰਨਾ ਕਿ ਆਪੇ ਹੀ ਪੂਰਾ ਹੋ ਜਾਏ اتنے واح گرو واح گرو اسلامی منتر بھی ایسا ہے اللہ ہو اللہ ہو جی پورا میں دیکھ ہے سوفی مسلمان فقیر ایسا ہی جپتے ہیں اللہ ہو اللہ ہو بالکل گتی یہی رہی ہے اور سہجے سرلتا کے نام ਮਨੁੱਖ ਜਿੰਨੀ ਦੇਰ ਦੇ ਸਵਾਸ ਗ੍ਰਾਸ ਲੈਂਦਾ ਹੈ ਤੇ ਵਾਹਿਗੁਰੂ ਵਾਹਿਗੁਰੂ ਪੂਰਾ ਹੋ ਜਾਂਦਾ ਹੈ ਜਿਸ ਨੂੰ ਰਟੀ ਜਾਣਾ ਹੈ ਇਹ ਗੱਲ ਵੱਖਰੀ ਹੈ ਕਿ ਤਾਰਕਿਕ ਬੰਦਾ ਕਹਿ ਦੇਗਾ ਇਹ ਤੇ ਪੁਨਰੁਕਤੀ ਹੈ ਜਿਹਦੀ ਰੈਪੀਟੇਸ਼ਨ ਹੈ ਅਵੇ ਬਾਰ-ਬਾਰ ਦੁਹਾਈ ਜਾਓ ਬੱਚਿਆਂ ਦੀ ਤਰ੍ਹਾਂ ਮੈਨੂੰ ਇੱਕ ਬੜੇ ਸਿਆਣੇ ਬੰਦੇ ਨੇ ਤੇ ਦਿੱਲੀ ਕਹਿ ਵੀ ਦਿੱਤਾ ਸੀ ਕਹਿਣ ਲੱਗਾ ਗੈਨੇਜੀ ਗੁਰੂ ਗ੍ਰੰਥ ਸਾਹਿਬ ਦੇ ਚ ਰਿਪੀਟੇਸ਼ਨ ਹੈ ਪਨੁਰੁਕਤੀ ਹੈ ਤੇ ਮੈਨੂੰ ਕਹਿਣ ਲੱਗੇ ਮੈਂ ਤੁਹਾਡੀਆਂ ਦੋ ਚਾਰ ਨਜ਼ਮਾਂ ਪੰਜਾਬੀ ਦੀਆਂ ਉਰਦੂ ਦੀਆਂ ਸੁਣੀਆਂ ਨੇ ਕਿਸੇ ਕੋਲ ਤੇ ਤੁਸੀਂ ਕਵੀ ਦਿਮਾਗ ਰੱਖਦੇ ਹੋ ਤਾਂ ਇਤਨਾ ਤੇ ਤੁਹਾਨੂੰ ਪਤਾ ਹੋਵੇਗਾ ਕਿ ਪਨੁਰੁਕਤੀ ਦੋਸ਼ ਹੈ ਰਿਪੀਟੇਸ਼ਨ ਸਾਹਿਤਿਕ ਦੁਨੀਆ ਵਿੱਚ ਦੋਸ਼ ਹੈ ਮੈਂ ਕਹੋਵੇਗੀ ਦੋਸ਼ ਸਾਹਿਤ ਨੇ ਮੰਨ ਲਿਆ ਹੋਵੇਗਾ ਸਾਹਿਤਕਾਰਾਂ ਨੇ ਮੰਨ ਲਿਆ ਹੋਵੇਗਾ ਪਰਮਾਤਮਾ ਨਹੀਂ ਮੰਦਾ ਪ੍ਰਕਿਰਤੀ ਨਹੀਂ ਮੰਦੀ ਮੈਂ ਵੀ ਨਹੀਂ ਮੰਨਦਾ ਕਿ ਪਨੁਰੁਕਤੀ ਦੋਸ਼ ਅਜੇ ਤੇਨੇ ਕੁਝ ਹੋਰ ਕਹਿਣਾ ਸੀ ਉਹ ਕਹਿਣ ਲੱਗਾ ਗੈਨੀ ਜੀ ਤੁਹਾਡੀ ਕਥਾ 'ਚ ਵੀ ਮੈਨੂੰ ਪਨੁਰੁਕਤੀ ਦਿਖਾਈ ਦੇਂਦੀ ਹੈ ਰੈਪਿਟੇਸ਼ਨ ਉਹ ਕਹਿਣ ਲੱਗਾ ਇੱਕ ਸ਼ਬਦ 'ਚ ਗੁਰੂ ਗ੍ਰੰਥ ਸਾਹਿਬ ਦੇ ਇੱਕ ਸ਼ਬਦ ਦੇ ਜਿਹੜੀ ਗੱਲ ਹੈ ਦੂਜੇ ਤੀਜੇ ਚ ਵੀ ਹੋਈ ਹੈ ਚੌਥੇ ਪੰਜਵੇਂ ਚ ਵੀ ਹੋਈ ਹੈ। ਔਰ ਮੈਨੂੰ ਕਹਿਣ ਲੱਗਾ ਮੋਦਤਾ ਤਾ ਤੋ ਤੁਹਾਨੂੰ ਸੁਣ ਰਹਾ। ਤੁਸੀਂ ਵੀ ਘੁੰਮ ਫਿਰ ਕੇ ਉੱਥੇ ਹੀ ਆ ਜਾਂਦੇ। ਪੁਨਰੁਕਤੀ ਰਿਪੀਟੇਸ਼ਨ ਇਹ ਤੇ ਦੋਸ਼। ਮੇਕਾ ਦੋਸ਼ ਤੂੰ ਮੰਨਦਾ ਹੋਵੇਂਗਾ। ਸਾਹਿਤਕਾਰ ਮੰਨਦੇ ਹੋਣਗੇ। ਪ੍ਰਕਿਰਤੀ ਨਹੀਂ ਮੰਦੀ ਪ੍ਰਮਾਤਮਾ ਨਹੀਂ ਮੰਨਦਾ। ਮੈਂ ਨਹੀਂ ਮੰਨਦਾ ਮੈਂ ਕਿ ਪਨੁਰੁਕਤੀ ਤੇ ਹੀ ਜੀਵਨ ਹੈ ਕਹਿ ਲੱਗ ਕਿਸ ਤਰ੍ਹਾਂ ਜੀਵਨ ਹੈ ਜ਼ਿੰਦਗੀ ਕਿਸ ਤਰ੍ਹਾਂ ਪਨੁਰੁਕਤ ਹੋ ਗਈ ਮੈਂ ਕਿ ਦੇਖੋ ਇੱਕ ਸਵਾਸ ਹੁਣ ਤੋਂ ਅੰਦਰ ਲੈ ਗਏ ਆਂ ਤੇ ਹੁਣ ਇੱਕ ਬਾਹਰ ਆਇਆ ਹੁਣ ਮੁੜ ਕੇ ਅੰਦਰ ਨਾ ਲੈ ਜਾਈਂ ਤੇ ਤੇ ਰਿਪੀਟ ਹੋ ਜਾਏਗਾ ਇਹ ਤੇ ਪਨੁਰੁਕਤੀ ਹੋ ਜਾਏਗੀ ਇਹ ਤੇ ਦੋਸ਼ ਹੈ ਬਾਰ ਬਾਰ ਸਵਾਸ ਕਮ ਲੈਣਾ ਇਹ ਕੋਈ ਦਫਾ ਲੈਣਾ ਹੈ ਨਬਜ਼ ਬਾਰ-ਬਾਰ ਚੱਲਦੀ ਹੈ ਦਿਲ ਬਾਰ-ਬਾਰ ਧੜਕਦਾ ਹੈ ਸਵਾਸ-ਗਰਾਸ ਬਾਰ-ਬਾਰ ਚੱਲਦੇ ਨੇ ਪ੍ਰਥਵੀ ਦੇ ਤੇ ਦਿਨ ਬਾਰ-ਬਾਰ ਆਉਂਦਾ ਹੈ ਰਾਤ ਬਾਰ-ਬਾਰ ਆਉਂਦੀ ਹੈ ਪਾਣੀ ਬਾਰ-ਬਾਰ ਪੀਨੇ ਆ ਰੋਟੀ ਬਾਰ-ਬਾਰ ਖਾਣੇ ਕੋਈ ਦਫਾ ਜ਼ਿੰਦਗੀ ਚ ਖਾਣੀ ਚਾਹੀਦੀ ਹੈ ਬਾਰ-ਬਾਰ ਕਿਉਂ ਖਾਣਾ ਸਵੇਰੇ ਖਾ ਲਈ ਦੁਪਹਿਰੇ ਖਾ ਲਈ ਸ਼ਾਮੇ ਫਿਰ ਖਾ ਰਹੇ ਹਾਂ ਕਿਉਂ ਉਨਰੁਕਤ ਕਿਉਂ ਕਰ ਰਹੇ ਹੈ ਇਹ ਰਿਪੀਟ ਕਿਉਂ ਕਰ ਰਹੇ ਹੈ ਬਾਰ-ਬਾਰ ਪਾਣੀ ਪੀ ਰਹੇ ਹੈ ਬਾਰ-ਬਾਰ ਭੋਜਨ ਛਕ ਰਹੇ ਹੈ بار بار سواس لے رہے ہیں بار بار دل دھڑک رہے ہیں بار بار نبض چل رہی ہے پرتھوی بار بار دن آ رہا ہے بار بار رات آ رہی ہے لگا ہے اتنی رکھتی ہے کہنے لگا میں اس ڈھنگ سوچے سوچیا نہیں سی بار ہر کے گن گاؤ دی بانی کہہی ہے بار بار رٹی جا واح گرو گروہ اتنے چر تک کری جا ਜਿਤਨੇ ਚਿਰ ਤੱਕ ਤੋ ਵਾਹਿਗੁਰੂ ਦਾ ਰੂਪ ਨਹੀਂ ਹੋ ਜਾਂਦਾ ਤੋ ਨ ਰਟਨ ਕਰੀ ਜਾ। ਭਾਰਤ ਦੇਸ਼ ਤੇ ਭਾਰਤ ਤਵਾਰ ਇਸਲਾਮੀ ਦੁਨੀਆ ਜਿਤਨੇ ਗੁਰਮੰਤਰ ਨੇ। ਕਰੀਬਨ ਕਰੀਬਨ ਉਸ ਸਵਾਸ ਗ੍ਰਾਸ ਦੇ ਚ ਪੂਰੇ ਹੋ ਜਾਂਦੇ ਨੇ। ਰਾਮ ਪੂਰਾ ਹੋ ਜਾਂਦਾ ਹੈ। ਓਮ ਪੂਰਾ ਹੋ ਜਾਂਦਾ ਹੈ। ਵਾਹਿਗੁਰੂ ਪੂਰਾ ਹੋ ਜਾਂਦਾ ਹੈ। ਅੱਲਾ ਹੋ ਇਸੇ ਚ ਪੂਰਾ ਹੋ ਜਾਂਦਾ ਹੈ। ਇਹ ਆਪਣੇ ਆਪਣੇ ਜਪ ਕਰਨ ਵਾਲਿਆਂ ਦੇ ਮੰਤਰ ਨੇ ਜਗਤਗੁਰੂ ਬਾਬਾ ਕਹਿੰਦੇ ਵੀ ਨਹੀਂ ਕੋਈ ਬੋਲੇ RAM RAM ਕੋਈ ਖੁਦਾ ਕੋਈ ਸੇਵੇ ਗੁਸਈਆ ਕੋਈ ਅੱਲਾਹ ਹੈ ਕੋਈ ਅੱਲਾਹ ਅੱਲਾਹ ਕਹਿੰਦਾ ਹੈ ਮੰਤਰ ਨੇ ਭੁੱਖ ਤੇ ਸਾਰਿਆਂ ਦੇ ਅੰਦਰ ਇੱਕੋ ਹੈ ਭੋਜਨ ਸਾਰਿਆਂ ਦਾ ਇੱਕ ਨਹੀਂ ਹੈ ਇੱਕ ਕੌਮ ਦਾ ਭੋਜਨ ਵੀ ਇੱਕ ਨਹੀਂ ਸਾਰੀ ਦੁਨੀਆ ਦਾ ਭੋਜਨ ਤੇ ਇੱਕ ਹੈ ਹੀ ਨਹੀਂ ਫੁਰਾਕ ਅਲੱਗ ਅਲੱਗ ਜੇ ਸਿਰਫ ਭਾਰਤ ਨੂੰ ਹੀ ਲਓ ਤਾਂ ਬੰਗਾਲੀਆਂ ਦਾ ਖਾਣਾ ਕੁਝ ਹੋਰ ਹੈ ਤੇ ਕਰਨਾਟਕੀਆਂ ਦਾ ਕੁਝ ਹੋਰ ਹੈ ਮਹਾਰਾਸ਼ਟਰੀਆਂ ਨੂੰ ਕੁਝ ਹੋਰ ਢੰਗ ਨਾਲ ਖਾਂਦੇ ਨੇ ਆਂਧਰਾ ਪ੍ਰਦੇਸ਼ ਦੀ ਖੁਰਾਕ ਕੁਝ ਹੋਰ ਹੈ ਤਮਿਲ ਕੇਰਲਾ ਦੀ ਖੁਰਾਕ ਅਲੱਗ ਹੈ ਪਹਿਰਾਵੇ ਵੀ ਅਲੱਗ ਨੇ ਗੁਜਰਾਤੀਆਂ ਦਾ ਖਾਣਾ ਕੁਝ ਹੋਰ ਹੈ ਰਾਜਸਤਾਨੀਆਂ ਦਾ ਕੁਝ ਹੋਰ ਹੈ ਪੰਜਾਬੀਆਂ ਦੀ ਖੁਰਾਕ ਕੁਝ ਹੋਰ ਹੈ ਲੇਕਿਨ ਭੁੱਖ ਕੁਝ ਹੋਰ ਨਹੀਂ ਭੁੱਖ ਸਾਰਿਆਂ ਦੀ ਇੱਕੋ ਹੈ ਭੋਜਨ ਇੱਕ ਨਹੀਂ ਹੈ ਭੁੱਖ ਇੱਕੋ ਹੈ ਔਰ ਖਾਣ ਦਾ ਮਕਸਦ ਵੀ ਇੱਕੋ ਹੀ ਹੈ ਕਿ ਭੁੱਖ ਮਿਟੇ ਰਸ ਆਵੇ ਭੁੱਖ ਮਿਟੇ ਲੇਕਿਨ ਭੋਜਨ ਇੱਕ ਨਹੀਂ ਹੈ ਅੰਦਰ ਤੇ ਤੜਪ ਸਾਰਿਆਂ ਦੀ ਇੱਕੋ ਹੈ ਪ੍ਰਭੂ ਮਿਲੇ ਪਰਮਾਤਮਾ ਮਿਲੇ ਪਰਮ ਆਨੰਦ ਮਿਲੇ ਸਕੂਨ ਮਿਲੇ ਸ਼ਾਂਤੀ ਮਿਲੇ ਚੈਨ ਮਿਲੇ ਆਨੰਦ ਮਿਲੇ جس طرح بوجن ایک نہیں ہے بجن بھی ایک نہیں ہے الگ الگ ہے بوجن کوئی وقت وقت نہیں لڑتے کہ سڑے ڈھنگ نال کیوں نہیں کھا رہے اپنے ڈھنگ نال کیوں کھانا پہ جھگڑا نہیں ہے بوجن دی دنیا کے آپس دے جھگڑا نہیں ہے پجن دی دنیا جھگڑا ہے تو رام رام کیوں آختا پہ اللہ او کیوں نہیں کہہ اللہ ہو کہہ رہے ہیں واحگو کیوں نہیں کہ بڑے ویاپک جگڑے نے بڑے پاری خون خرابے نے بخ ساریا ہے بھوجن ایک نہیں ہے پرم آنند کی تڑپ سارے چکو ہے بجن ایک نہیں ہے الگ الگ ہے پر یہ الگ الگ بجن کا ہونا ਉਹਨਾਂ ਲੋਕਾਂ ਨੂੰ ਪਰਵਾਹ ਨਹੀਂ ਜਿਨ੍ਹਾਂ ਨੂੰ ਕਦੇ ਭਜਨ ਭਜਨ ਦਾ ਰਸ ਆਇਆ ਹੀ ਨਹੀਂ ਜਿਨ੍ਹਾਂ ਨੂੰ ਰਸ ਆ ਗਿਆ ਉਹਨਾਂ ਦੀ ਗੱਲ ਕੁਛ ਹੋਰ ਹੋ ਜਾਂਦੀ ਹੈ ਉਹ ਤੇ ਕਹਿ ਦਿੰਦੇ ਨੇ ਕੋਈ ਬੋਲੇ RAM RAM ਕੋਈ ਖੁਦਾ ਕੋਈ ਸੇਵੇ ਗੁਸਈਆ ਕੋਈ ਅਲਾ ਉਹ ਤੇ ਇੰਜ ਕਹਿ ਦਿੰਦਾ ਹੈ ਔਰ ਹਾਫਿਜ਼ ਕਹਿੰਦਾ ਹੈ ਹਾਫਜ਼ਾ ਗਰ ਵਸਲ 파ਹੀ ਸੁਲਾਕੁਨ ਬਾ ਖਾਸ ਵ ਆ ਇਹ ਰੱਬ ਦਾ ਵਿਸਾਲ ਚਾਨ ਹੈ ਰੱਬ ਦਾ ਮਿਲਾ ਪਛਾਨਾ ਹੈ ਹਰ ਇੱਕ ਨਾਲ ਸੁਲਾ ਕਰ ਲੈ ਹਰ ਇੱਕ ਨਾਲ ਔਰ ਹਾਫਿਜ਼ ਤੇ ਕਹਿੰਦੇ ਸਨ ਉਹੀ ਰੱਬ ਦੇ ਨੇੜੇ ਹੈ ਜੋ ਸੰਸਾਰ ਦੇ ਨੇੜੇ ਹੈ ਉਹੀ ਖੁਦਾ ਦੇ ਨੇੜੇ ਹੈ ਜੋ مخلوਕ ਦੇ ਨੇੜੇ ਹੈ ਜੋ مخلوਕ ਤੋਂ ਦੂਰ ਹੈ ਖੁਦਾ ਤੋਂ ਵੀ ਦੂਰ ਹੈ ਜੋ ਬੰਦਿਆਂ ਤੋਂ ਦੂਰ ਹੈ ਉਹ ਨਹੀਂ ਸਕਦਾ ਉਹ ਰੱਬ ਦੇ ਨੇੜੇ ਹੋਵੇ ਜਿਹੜੇ ਵਿਚਾਰ ਬੰਦੇ ਨੂੰ ਬੰਦੇ ਨਾਲ ਨਾ ਮਿਲਣ ਦੇਣ ਯਕੀਨ ਜਾਨਣਾ ਉਹ ਵਿਚਾਰ ਬੰਦੇ ਨੂੰ ਰੱਬ ਨਾਲ ਵੀ ਨਹੀਂ ਚੁੜਨ ਦੇਣਗਾ ਪੱਕੀ ਗੱਲ ਜਿਹੜੇ ਵਿਚਾਰ ਮਨੁੱਖ ਤੇ ਮਨੁੱਖ ਦੇ ਵਿਚਕਾਰ ਦੀਵਾਰ ਖੜੀ ਕਰ ਦੇਣ ਉਹ ਵਿਚਾਰ ਮਨੁੱਖ ਤੇ ਖੁਦਾ ਦੇ ਵਿਚਕਾਰ ਵੀ ਦੀਵਾਰ ਸਮਝ ਲੈਣੇ ਚਾਹੀਦੇ ਨੇ ਮਨੁੱਖ ਤੇ ਪਰਮਾਤਮਾ ਦੇ ਵਿਚਕਾਰ ਵੀ ਦੀਵਾਰ ਸਮਝ ਲੈਣੇ ਚਾਹੀਦੇ ਨੇ ਮਨੁੱਖ ਤੇ ਮੈਂ ਸਮਝਦਾ ਸਦੀਆਂ ਤੋਂ अनंत काल ਤੋਂ دیوارਾਂ ਹੀ ਖੜੀ ਜਾ ਕਰੀ ਜਾ ਰਿਆ ਨਵੀਆਂ ਤੋਂ ਨਵੀਆਂ ਪੁਰਾਣੀਆਂ ਟੁੱਟਦੀਆਂ ਨਹੀਂ ਪਈਆਂ ਨਵੀਆਂ ਹੋਰ ਖੜੀਆਂ ਹੋ ਰਹੀਆਂ ਪੁਰਾਣੇ ਮਸਲੇ ਹੱਲ ਨਹੀਂ ਹੁੰਦੇ ਨਵੇਂ ਹੋਰ ਬੰਦਾ ਬੰਦੇ ਤੋਂ ਦੂਰ ਹੁੰਦਾ ਗਿਆ ਬਹੁਤ ਦੂਰ ਬਾਵੇਂ ਸੈਸ ਬੜੀ ਨੇੜੇ ਲਿਆਈ ਹੈ ਅੱਜ ਕੋਈ ਦੂਰੀ ਜ਼ਮੀਨ ਦੀ ਦੂਰੀ ਤੇ ਨਹੀਂ ਰਹੀ ਪਰ ਬੰਦਾ ਬੰਦੇ ਤੋਂ ਬਹੁਤ ਦੂਰ ਹੋ ਗਿਆ ਮਨੁੱਖ ਮਨੁੱਖ ਤੋਂ ਬਹੁਤ ਦੂਰ ਹੈ پاکستان ਤੇ پڑੋਸ਼ ਦੇਚ ਹੈ ਹਿੰਦੁਸਤਾਨ ਤੋਂ ਬਹੁਤ ਦੂਰ ਹੈ ਬੜਾ ਦੂਰ ਹੈ ਜ਼ਮੀਨ ਦੇ ਤਲ ਤੇ ਨਹੀਂ ਹਿਰਦੇ ਦੇ ਤਲ ਤੇ ਬੜੀਆਂ ਦੀਵਾਰਾਂ ਖੜੀਆਂ ਨੇ ਬੜੀਆਂ ਦੀਵਾਰਾਂ ਖੜੀਆਂ ਨੇ ਮਿਲਣਾ ਯੋਖਾ ਤੇ ਪਾਕਿਸਤਾਨ ਦੀ ਤੇ ਗੱਲ ਛੱਡੋ ਹਿੰਦੁਸਤਾਨ ਦੇ ਚ ਰਹਿਣ ਵਾਲੇ ਹਿੰਦੂ ਤੇ ਮੁਸਲਮਾਨ ਬਹੁਤ ਦੂਰ ਨੇ ਬਹੁਤ ਦੂਰ ਬੜੀ ਭयंकर ਦੂਰੀ ਹੈ ਰਾਮ ਤੇ ਖੁਦਾ ਦੀ بہت بڑی دوری ہے مامے دوری نہیں ہے پر منک نے کر دیتی ہے رام خدا دے نیڑے نہیں ہے خدا رام دے نیڑے نہیں ہے اس واسطے سارے ہندو سماج دا زور سی مسجد گرا دئیے یہ تو خدا کی دی گونج آتی اور سارے مسلمانوں کی کوشش سی مسجد نو بچائیے یا کسی وقت بابر نے مندر گرایا بابر کل طاقت آئی اس نے مندر گرا کے مسجد کھڑی کی تھی دھاریاں ستا آئی انہوں نے مسجد گرا کے مندر مندر کھڑا کر دیتا ایک ایک نے نے گرایا مسجد گرائی سامنے جد مندر گریا سی ہزارہ ہندو زارو زار روئے سن جد مسجد گری سی تڑپے سن مسلمان اس طرح ਜਿਵੇਂ ਜਲ ਤੋਂ ਬਿਨਾ ਮੱਛਲੀ ਤੜਪਦੀ ਹੈ ਤਾਂ ਬੜੀ ਅਫਰਾ ਤਫਰੀ ਮੱਚੀ ਸੀ ਸਾਹਿਬ ਦਾ ਉਪ ਪ੍ਰਧਾਨ ਮੰਤਰੀ ਚੌਧਰੀ ਦੇਵੀ ਲਾਲ ਹਰਿਆਣੇ ਤੋਂ ਇਸ ਨੇ ਪਾਰਲੀਮੈਂਟ ਦੇ ਵਿੱਚ ਆਵਾਜ਼ ਉਠਾਈ ਮਸਲਾ ਹੱਲ ਹੋ ਸਕਦਾ ਹੈ ਇਹਨੂੰ ਗੁਰਦੁਆਰਾ ਬਣਾ ਦੇ ਰਾਮ ਦੀ ਧੁਨ ਵੀ ਗੂੰਜਦੀ ਰਹੇਗੀ ਅੱਲਾ ਵੀ ਗੂੰਜਦਾ ਰਹੇਗਾ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰਦੇ ਹੋ ਤਾਂ ਉਹਨੇ ਪਾਰਲੀਮੈਂਟ ਦੇ ਵਿੱਚ ਬੋਲ ਬੋਲੇ ਸਨ ਅਖਬਾਰਾਂ ਛਪੇ ਸਨ ਇਸ ਨੂੰ ਗੁਰਦੁਆਰਾ ਬਣਾ ਦਿਓ ਮਸਜਿਦ ਧਾਣ ਦੀ ਲੋੜ ਨਹੀਂ ਪੈਗੀ ਮੰਦਰ ਨਾਲ ਨਫ਼ਰਤ ਨਹੀਂ ਹੋਵੇਗੀ ਕਿਉਂਕਿ ਅੱਲਾ ਦੀ ਧੁਨ ਵੀ ਗੂੰਜਦੀ ਰਹੇਗੀ ਰਾਮ ਦੀ ਧੁਨੀ ਵੀ ਗੂੰਜਦੀ ਰਹੇਗੀ ਪਰ ਹਰੇਕ ਕੋਲ ਇਤਨੀ ਅਕਲ ਥੋੜੀ ਹੁੰਦੀ ਹੈ ਹਰੇਕ ਕੋਲ ਇਤਨੇ ਸਿਆਣਪ ਥੋੜੀ ਆਉਂਦੀ ਹੈ ਸਤਾ ਦੀ ਤਾਕਤ ਵਿੱਚ ਬਾਬਰ ਆਇਆ ਉਹਨੇ ਮੰਦਰ ਗਿਰਾ ਦਿੱਤਾ ਸਤਾ ਦੀ ਤਾਕਤ ਵਿੱਚ ਅਜੋਕੇ ਆਏ ਇਹਨਾਂ ਨੇ ਮਸਜਿਦ ਗਿਰਾ ਦਿੱਤੀ ਜਦ ਮੰਦਰ ਗਰਿਆ ਸੀ ਹਿੰਦੂ ਜ਼ਾਰੋ ਜ਼ਾਰ ਰੋਇਆ ਸੀ ਜਦ ਮਸਜਿਦ ਗਿਰੀ ਮੁਸਲਮਾਨ ਜ਼ਾਰੋ ਜ਼ਾਰ ਰੋਏ ਤੜਪੇ ਮਸਜਿਦ ਦੀਵਾਰ ਬਣ ਗਈ ਮੰਦਰ ਦੀਵਾਰ ਬਣ ਗਈ ਬੰਦੇ ਬੰਦੇ ਦਾ ਮਿਲਣਾ ਔਖਾ। ਔਰ ਜੋ ਮਸਜਿਦ ਦੀਵਾਰ ਬਣ ਜਾਏ, ਯਕੀਨ ਜਾਣੋ ਖੁਦਾ ਦਾ ਘਰ ਨਹੀਂ ਹੈ। ਜੋ ਮੰਦਰ ਦੀਵਾਰ ਬਣ ਜਾਏ, ਔਖੇ ਨਾ ਹੋਣਾ ਭਗਵਾਨ ਦਾ ਘਰ ਨਹੀਂ ਹੈ। ਔਰ ਜਿਹੜਾ ਗੁਰਦੁਆਰਾ ਦੀਵਾਰ ਬਣ ਜਾਏ, ਸਿੱਖ ਦਾ ਸਿੱਖ ਨਾਲ ਮਿਲਣਾ ਹੀ ਔਖਾ ਹੋ ਜਾਏ। ਲੋਕਾਂ ਨੇ ਵੰਡੇ ਹੋਏ ਨੇ। ਮੈਂ ਤੇ ਦੇਖ ਕੇ 당 ਰਹਿ ਗਿਆ ਇਦਰ ਮਲੇਸ਼ੀਆ ਸਿੰਗਾਪੁਰ ਦੇ ਮਲਵਈਆਂ ਦਾ ਗੁਰਦੁਆਰਾ ਹੈ। ਇਹ ਦੁਆਬੀਆਂ ਦਾ ਹੈ। ਕਿ ਜੱਟਾਂ ਦਾ ਹੈ, ਇਹ ਮਸਬੀਆਂ ਦਾ ਹੈ। ਇਹ ਰਾਮਗੜੀਆਂ ਦਾ ਹੈ। ਗੁਰੂ ਦਾ ਗੁਰਦੁਆਰਾ ਕਿਹੜਾ ਹੈ ਗੁਰੂ ਦਾ ਦਵਾਰ ਕਿਹੜਾ ਹੈ ਕੋਈ ਰਾਮਗੜੀਆਂ ਦਾ ਕੋਈ ਜੱਟਾਂ ਦਾ ਕੋਈ ਮਲਵਈਆਂ ਦਾ ਕੋਈ ਦੁਆਬੀਆਂ ਦਾ ਪਰ ਇੱਕ ਗੁਰਦੁਆਰੇ ਦਾ ਨਾਮ ਉਹਨਾਂ ਨੇ ਰੱਖਿਆ ਹੈ ਪਾਪਿਆਂ ਦਾ ਗੁਰਦੁਆਰਾ ਮਲੇਸ਼ੀਆ ਦੇ ਤੇ ਸਿੰਗਾਪੁਰ ਦੇ ਚ ਇਹ ਪਾਪਿਆਂ ਦਾ ਗੁਰਦੁਆਰਾ ਹੈ ਫਿਰ ਗੁਰੂ ਦਾ ਦਰ ਕਿਹੜਾ ਹੋਇਆ ਕੋਈ ਪਾਪਿਆਂ ਦਾ ਹੋ ਗਿਆ ਕੋਈ ਜੱਟਾਂ ਦਾ ਹੋ ਗਿਆ ਕੋਈ ਮਲਵਈਆਂ ਦਾ ਹੋ ਗਿਆ ਕੋਈ ਦੁਆਬੀਆਂ ਦਾ ਹੋ ਗਿਆ ਕੋਈ ਰਾਮਗੜੀਆਂ ਦਾ ਹੋ ਗਿਆ ਔਰ ਹੈਰਾਨੀ ਦੀ ਗੱਲ ਇੰਗਲੈਂਡ ਦੇ ਵਿੱਚ ਮਸਜਦੀਆਂ ਦਾ ਵੀ ਬਣ ਗਏ ਮਸਜਦੀਆਂ ਦਾ ਔਰ ਸਿੰਗਾਪੁਰ ਦੇ ਵਿੱਚ ਵੀ ਹੈ ਕਿ ਮਸਜਦੀਆਂ ਦਾ ਗੁਰਦੁਆਰਾ ਪਰ ਗੁਰੂ ਦਾ ਦਵਾਰ ਕਿਹੜਾ ਹੋਇਆ ਮਰਜ਼ ਕਰਾ ਜਿਹੜਾ ਗੁਰਦੁਆਰਾ ਵੀ ਬੰਦੇ ਤੇ ਬੰਦੇ ਦੇ ਸ਼ਕਾਰ ਦੀਵਾਰ ਬਣ ਜਾ ਹੈ ਉਹ ਕਿਸੇ ਬੰਦੇ ਦਾ ਘਰ ਹੋ ਸਕਦਾ ਠੀਕ ਹੈ ਰਾਮਗੜੀਆਂ ਦਾ ਹੋ ਸਕਦਾ ਜੱਟਾਂ ਦਾ ਹੋ ਸਕਦਾ ਭਾਪਿਆਂ ਦਾ ਹੋ ਸਕਦਾ ਦੁਆਬੀਆਂ ਦਾ ਹੋ ਸਕਦਾ ਹੈ ਮਲਵਈਆਂ ਦਾ ਹੋ ਸਕਦਾ ਹੈ ਗੁਰੂ ਦਾ ਨਹੀਂ ਗੁਰੂ ਦਾ ਦਵਾਰ ਕਿ ਸਾਰੀਆਂ ਦੀਵਾਰਾਂ ਨੂੰ ਤੋੜਦਾ ਹੈ ਉਹ ਤੇ ਸਾਰੀ ਦੁਨੀਆ ਦੀ ਦੀਵਾਰਾਂ ਨੂੰ ਤੋੜਦਾ ਹੈ ਔਰ ਗੁਰਦੁਆਰੇ 'ਚ ਕੋਈ ਦੀਵਾਰ ਖੜੀ ਕਰਦੇ ਰੇ ਉਸ ਦੀ ਖੜੀ ਕੀਤੀ ਹੋਵੇਗੀ ਗੁਰੂ ਨੇ ਨਹੀਂ ਖੜੀ ਕੀਤੀਗੀ ਇਤਨੀ ਮਹਾਰਤ ਕਰਦੇ ਆ ਇਹ ਗੱਲ ਵੱਖਰੀ ਇਸ ਤੋਂ ਅੱਗੇ ਮੈਂ ਕਹਾਂ ਪਤਾ ਨਹੀਂ ਸ਼ਬਦ ਤੁਹਾਨੂੰ ਹਜ਼ਮ ਹੁੰਦੇ ਨੇ ਕਿ ਨਹੀਂ ਪਰ ਇਤਨੀ